ਭਾਈ ਮੇਰਾ ਬੇਟਾ
ਸ਼ਮਸ਼ੇਰ ਸਿੰਘ ਸ਼ੇਰਾ।
ਸ਼ਮਸ਼ੇਰ ਮੈਰਿਜ ਸੀ ਇਹਨਾਂ ਦੀ। ਉਸ ਤੋਂ ਬਾਅਦ ਭਾਜੀ ਇਹਨੇ ਮੇਰੇ ਘਰ ਆ ਕੇ ਇੰਨੀ ਇਹ ਲੜੀ ਝਗੜੀ, ਲੜਾਈ ਝਗੜਾ ਰੋਜ਼ ਨਿੱਤ ਕਰਦੀ ਸੀ। ਕਹਿੰਦੀ ਸੀ ਮੈਂ ਕੁਛ ਨਹੀਂ ਕਰਨਾ, ਨਾ ਮੈਨੂੰ ਕੁਛ ਆਉਂਦਾ ਜੇ। ਮੈਂ ਭਾਜੀ ਤਿੰਨ ਸਾਲ ਇਹਨੂੰ ਬੈੱਡ ਦੇ ਉੱਤੇ ਰੋਟੀਆਂ ਖਵਾਈਆਂ ਵਾ। ਮੇਰਾ ਪੁੱਤ ਠੀਕ ਰਵੇ, ਕੋਈ ਗੱਲ ਨਹੀਂ, ਨਾ ਲੜੀ, ਮੈਂ ਆਪੇ ਕਰ ਲੂੰਗੀ। ਮੇਰੇ ਪੁੱਤ ਨੂੰ ਜਦੋਂ ਲੜਦੀ ਉਦੋਂ ਲੱਤਾਂ ਮਾਰਦੀ ਸੀ, ਕਦੀ ਕੁਝ ਕਦੀ ਕੁਝ, ਨਿੱਕੇ ਨਿੱਕੇ ਗੱਲਾਂ ਦੇ ਉੱਤੇ ਲੜਦੀ ਸੀ।
ਮਾਂ ਪਿਓ ਦੀ ਚੁੱਕਣਾ ਸੀ।
ਭਾਜੀ ਤਿੰਨ ਸਾਲ ਤਿੰਨ ਸਾਲ ਇਹ ਮੇਰੇ ਨਾਲ ਰਹੀ ਆ। ਚੌਥੇ ਸਾਲ ਇਹਨੇ ਚੁੱਕ ਕਹਿੰਦੀ ਆ ਮੈਂ ਜਾਣਾ, ਅਲੱਗ ਹੋਣਾ, ਕੁਆਟਰਾਂ ਦੇ ਵਿੱਚ ਮੈਂ ਜਾਣਾ ਵਾ, ਮੈਨੂੰ ਬਾਹਰ ਲੈ ਕੇ ਜਾ, ਮੈਂ ਨਹੀਂ ਤੇਰੇ ਭੈਣ ਭਰਾਵਾਂ ਨਾਲ ਰਹਿਣਾ, ਨਾ ਮੈਂ ਤੈਨੂੰ ਕੋਈ ਪੈਸਾ ਦੇਣ ਦੇਣਾ। ਕੁਆਟਰਾਂ 'ਚ ਘੱਲਿਆ, ਉੱਥੇ ਵੀ ਮੇਰੇ ਸਾਰੇ ਪੁਲਿਸ ਮੁਲਾਜ਼ਮਾਂ ਨੇ ਕਿਹਾ ਕਿ ਤੂੰ ਆਪਣਾ ਪੁੱਤ ਲੈ ਜਾ, ਤੂੰ ਆਪਣਾ ਪੁੱਤ ਮਰ ਜਾਣਾ, ਤੇਰਾ ਉੱਤੇ ਚੜ ਜਾਂਦੀ ਆ।
ਸ਼ਮਸ਼ੇਰ ਸਿੰਘ ਸੇਹਰਾ ਕਰਦਾ ਕਿਸ ਤੇ ਕਿੱਥੇ ਰਹਿੰਦਾ ਸੀ ਇਸ ਟਾਈਮ?
ਭਾਈ ਭਾਜੀ ਹੁਣ ਤੇ ਮੈਂ ਉਹਨੂੰ ਉਹਦੇ ਘਰੋਂ ਲਿਆਈ ਆ, ਪੁਲਿਸ ਵਿੱਚ ਸੀ ਜੀਆਰਪੀ, ਇਹਦੇ ਪਾਪਾ ਦੀ ਜੋਬ ਦਵਾਈ ਸੀ ਮੈਂ, ਪ੍ਰੋਟੀ ਕੇਸ ਤੇ ਭਰਤੀ ਸੀ। ਮੈਂ ਤੇ ਸੋਚਿਆ ਸੀ ਮੇਰੇ ਧੀਆਂ ਪੁੱਤਾਂ ਦੀ ਬਾਂਹ ਬਣੂਗਾ। ਭਾਜੀ ਜਿਉਂ ਦਾ ਵਿਆਹ ਕਰਾਇਆ ਜੀਆਰਪੀ ਦੇ ਵਿੱਚ ਇਹਨੇ ਉਸੇ ਦੇ ਹੁਣ ਭਾਜੀ ਮਾਂ ਇਹਦੀ Instagram ਤੇ ਰੋਜ਼ ਇਹਨੂੰ ਵੀਡੀਓ ਕਾਲ ਕਰਦੀ ਸੀ ਕਿ ਤੂੰ ਬੈਠੀ ਰਹਿ, ਸੱਸ ਨੂੰ ਤੇ ਨਨਾਣ ਨੂੰ ਲਾ ਛੱਡ ਕੰਮੇ।
ਮਾਂ ਪਿਓ ਦੀ
ਭਾਜੀ ਮੈਂ ਆਪਣੇ ਪੁੱਤ ਨੂੰ ਖੁਸ਼ ਵੇਖਣ ਕਰਕੇ ਮੈਂ ਸਾਰਾ ਕੰਮ ਆਪ ਕਰਦੀ ਹਾਂ।
ਮਾਂ ਪਿਓ ਦੀ ਚੁੱਕਣਾ ਦੇ ਵਿੱਚ ਆ ਕੇ ਚਲੇ ਗਿਆ।
ਚੌਥੇ ਸਾਲ ਦੇ ਵਿੱਚ ਕੁਆਟਰਾਂ 'ਚ ਲੈ ਗਈ, ਉੱਥੇ ਵੀ ਮੇਰਾ ਪੁੱਤ ਰੋਂਦਾ ਸੀ ਤੇ ਮੈਨੂੰ ਬਾਹਰ ਮਿਲਣ ਆਉਂਦਾ ਸੀ, ਕਹਿੰਦਾ ਮੰਮੀ ਮੈਨੂੰ ਨਾ ਰੋਟੀ ਨਹੀਂ ਦਿੰਦੀ, ਮੈਂ ਨਿੱਕੇ ਭਰਾ ਨੂੰ ਘੱਲਦੀ ਹਾਂ ਜਾ ਕੇ ਰੋਟੀ ਦੇ ਕੇ ਆ। ਇੱਕ ਬੇਟੀ ਹੈ ਭਾਜੀ ਚਾਰ ਸਾਲ ਦੀ। ਹਾਂਜੀ, ਥਾਣੇ ਮੈਂ ਕੰਪਲੇਂਟ ਕਰਾਈ ਆ।
ਥਾਣੇ ਕੋਈ ਆਇਆ ਤੁਹਾਡੇ ਵਾਲੇ ਇੱਥੇ?
ਹਾਂਜੀ, ਇੱਥੋਂ ਚਾਟੀ ਵਿੰਡੋ ਆਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰੂੰਗੀ ਭਾਜੀ ਕਿ ਮੈਨੂੰ ਇਨਸਾਫ ਚਾਹੀਦਾ। ਇਹਨਾਂ ਦੇ ਸੱਸ ਸਹੁਰਾ ਸਾਰੇ ਇੱਥੇ ਹਾਜ਼ਰ ਹੈਗੇ ਸੀ ਕੱਲ। ਇਹਨਾਂ ਨੇ ਰਲ ਕੇ ਮੇਰੇ ਪੁੱਤ ਦਾ ਕਤਲ ਕੀਤਾ। ਇਹਨਾਂ ਨੇ ਫੜ ਕੇ ਮਾਰ ਕੇ ਤੇ ਫੇਰ ਇਹਨਾਂ ਨੇ ਉੱਤੇ ਚੁੰਨੀ ਦੇ ਨਾਲ ਬੰਨ ਕੇ ਤੇ ਆਪਣੇ ਵੱਲੋਂ ਕੱਟ ਕੇ ਸਾਈਡ ਦਾ ਦੱਸਿਆ ਕਿ ਉਹ ਕਰ ਗਿਆ।
ਸੁਸਾਈਡ।
ਇਹਨੇ ਆਪਣੇ ਵੱਲੋਂ ਇਹਨੇ ਮੈਨੂੰ ਕਿਹਾ ਫੋਨ ਕਰਕੇ ਤੇਰਾ ਪੁੱਤ ਮਰ ਗਿਆ ਵਾ, ਉੱਤੇ ਚੱਲੀ ਆ, ਛੇਤੀ ਆ ਜਾ। ਮੈਂ ਇੱਥੋਂ ਆਪਣੇ ਨਿੱਕਾ ਪੁੱਤ ਲੈ ਕੇ ਭੱਜੀ, ਗਲੀ ਦੇ ਚਾਰ ਪੰਜ ਬੰਦੇ ਲੈ ਕੇ ਗਈ ਆ ਵੈਨ ਲੈ ਕੇ ਸਕੂਲ ਦੀ।
ਸਾਢੇ ਅੱਠ ਦਾ ਮਾਰਿਆ, ਸਵਾ ਦਸ ਦੱਸਿਆ।
ਅਸੀਂ ਜਾ ਕੇ ਵੇਖਿਆ, ਸਾਨੂੰ ਸਾਢੇ ਦਸ ਦੱਸਿਆ ਵਾ ਕਿ ਤੁਹਾਡਾ ਪੁੱਤ ਏਦਾਂ ਹੋ ਗਿਆ। ਭਾਜੀ ਇਹਨੇ ਮੈਨੂੰ ਦੋ ਢਾਈ ਘੰਟੇ ਦੋ ਘੰਟੇ ਕੱਖ ਨਹੀਂ ਦੱਸਿਆ ਵੀ ਤੇਰਾ ਪੁੱਤ ਕੀ ਆ ਕੀ ਨਹੀਂ।
ਸਾਢੇ ਅੱਠ ਦਾ ਮਾਰ
ਇਹਦੇ ਸੱਸ ਸਹੁਰਾ ਉਸੇ ਵੇਲੇ ਮੈਂ ਜਦੋਂ ਗਈ ਆਪਣੇ ਪੁੱਤ ਨੂੰ ਲੈਣ ਤੇ ਮੈਂ ਵੇਖਿਆ ਮੇਰਾ ਥੱਲੇ ਭੁੰਜੇ ਲੰਮੇ ਪਿਆ। ਜਿਹਨੇ ਵੀਡੀਓ ਬਣਾਈ ਗੇਟ ਕੀਪਰ ਨੇ, ਉਹ ਕਹਿੰਦਾ ਮੈਨੂੰ ਮਿਲ ਕੇ ਗਿਆ, ਬੜਾ ਸੋਹਣਾ, ਉਹਨੇ ਹੱਥ ਮਾਰਿਆ।
ਕੇ ਕਤਲ ਕੀਤਾ।
ਇਹ ਸਾਡੇ ਨੋ ਰੋਜ਼ ਨਿਕਲਦੇ ਸੀ ਕਲੋਨੀ ਚੋਂ। ਮੈਂ ਮਤਲਬ ਕਿ ਇਹ ਮੈਨੂੰ ਕਹਿੰਦਾ ਸੀ ਚਲੋ ਚੱਲੀਏ, ਤੇ ਇਹ ਅੰਦਰ ਗਿਆ ਵਾ ਤੇ ਇਹਨੇ ਅੰਦਰ ਜਾ ਕੇ ਆਇਆ ਹੋਇਆ ਸੀ। ਪਰ ਭਾਜੀ ਇਹਨੇ ਮੇਰਾ ਪੁੱਤ ਰਾਤ ਹੀ ਇਹਨੇ ਇੱਕ ਸਾਜ਼ਿਸ਼ ਨਾਲ ਮਾਰਿਆ। ਪਤਾ ਨਹੀਂ ਇਹਨੇ ਕਿਹੜੇ ਬੰਦੇ ਸੱਦੇ ਜਾਂ ਆਪਣੇ ਮਾਂ- ਜਿਹੜਾ ਮਾਂ ਪਿਓ ਹੈ ਇਹਦਾ ਇੱਥੇ ਹੀ ਗਾ ਸੀ। ਉਸੇ ਵੇਲੇ ਮੈਂ ਮੈਡ ਕਾਰਡ ਲੈ ਕੇ ਗਈ ਆ, ਵੀਹਾਂ ਮਿੰਟਾਂ ਤੋਂ ਇੱਥੋਂ ਮੈਂ ਗਈ ਗਰਵਾਲੀ ਗੇਟ। ਉਸੇ ਵੇਲੇ ਮੈਂ ਮੁੰਡਾ ਪਾਇਆ ਗੱਡੀ 'ਚ ਲੈ ਕੇ ਗਈ ਆ ਮੈਡ ਕਾਰਡ। ਇਹਦਾ ਪਿਓ ਸਿੱਧਾ ਇੱਥੇ ਆ ਗਿਆ, ਉਹਨੂੰ ਕਿੰਨੇ ਖਬਰ ਕੀਤੀ?
ਫਿਰ ਕਹਿੰਦੀ ਮੈਸੇਜ, ਇਹਨੇ ਗੱਡੀ 'ਚ ਆਪ ਦੱਸਿਆ ਕਿ ਮੈਂ ਮੈਸੇਜ ਗੱਡੀ ਦੇ ਵਿੱਚ ਬਹਿ ਗਈ ਤੇ ਇਹਦੇ ਕੋਲ ਫੋਨ ਦੋਵੇਂ ਸੀ, ਮੇਰੇ ਮੁੰਡੇ ਦਾ ਵੀ ਤੇ ਆਪਣਾ ਵੀ। ਇਹਨੇ ਉੱਤੇ ਮੈਸੇਜ ਕਰਕੇ ਕਿਹਾ ਇਹਨੇ ਆਪਣੇ ਵੱਲੋਂ ਸੁਸਾਈਡ ਕੀਤਾ ਵਾ, ਜਦ ਕਿ ਮੇਰੇ ਪੁੱਤ ਦਾ ਕਤਲ ਆ। ਤੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਹਨੂੰ ਸਜ਼ਾ ਹੋਣੀ ਚਾਹੀਦੀ। ਮੇਰੀ ਇਹ ਨੂੰਹ ਨਹੀਂ ਆ। ਉਹ ਆਪਣੇ ਉੱਥੇ ਹੈਗੀ, ਪੇਕੇ ਆਪਣੇ ਗਈ ਰਾਤ ਫੇ ਉਹਦੇ ਨਾਲ। ਪੁਲਿਸ ਨੇ ਪਰਚਾ ਦਰਜ ਕੀਤਾ ਵਾ।
ਮੇਰਾ ਨਾਮ ਰਜਿੰਦਰ ਕੌਰ, ਮੈਂ ਸ਼ਮਸ਼ੇਰ ਸਿੰਘ ਦੀ ਮਾਸੀ ਹਾਂ।
ਹਾਂਜੀ, ਕੀ?
ਮੈਂ ਕਈ ਵਾਰੀ ਉਹਨੂੰ ਸਟੇਸ਼ਨ ਤੇ ਮਿਲਿਆ ਤੇ ਉਹ ਹਮੇਸ਼ਾ ਹੀ ਇਹ ਕਹਿੰਦਾ ਸੀ ਵੀ ਮੈਨੂੰ ਇਹ ਰੋਟੀ ਪਾਣੀ ਨਹੀਂ ਦਿੰਦੀ, ਮੈਨੂੰ ਰੈਂਬੋ ਲੈ ਕੇ ਵੀ ਮਾਰਦੀ ਆ, ਮੈਨੂੰ ਬੋਕਰ ਲੈ ਕੇ ਵੀ ਮਾਰਦੀ ਆ। ਇਸ ਗੱਲ ਦੇ ਗਵਾਹ ਸਾਰੇ ਇਹਦੇ ਕੁਆਟਰਾਂ ਦੇ ਮੈਂਬਰ ਵੀ ਨੇ। ਔਰ ਇਹ ਜਿੱਥੇ ਜਿੱਥੇ ਪੇਕਿਆਂ ਦੀ ਗਲੀ ਇਹਦੀ ਮੰਮੀ ਦਾ ਘਰ, ਉਹਦੇ ਲਾਗੇ ਵੀ ਸਾਰੇ ਗਵਾਹ ਨੇ।
ਅੱਛਾ ਜੀ।
ਸਾਰੀ ਗਲੀ ਗਵਾਹੀ ਦੇਗੀ ਵੀ ਇਹ ਮੁੰਡੇ ਨੂੰ ਕਿਸ ਤਰ੍ਹਾਂ ਟੌਰਚਰ ਕਰਦੀ ਸੀ, ਕਿਸ ਤਰ੍ਹਾਂ ਮਾਰ ਕਟਾਈ ਕਰਦੀ।
ਸ਼ੇਰੇ ਦੀ ਕਾ
ਮੈਂ ਤੁਹਾਨੂੰ ਕਿਹਾ ਵੀ ਆਪਣੀ ਗੰਦੀ ਵੀਡੀਓ ਬਣਾਉਂਦੀ ਸੀ Instagram ਦੇ ਉੱਤੇ, ਜਦ ਕਿ ਸਾਰੇ ਲੋਕੀ ਸਾਨੂੰ ਲਾਮਾ ਦਿੰਦੇ ਸੀ ਵੀ ਤੁਹਾਡੀ ਨੂੰਹ ਦੇਖੋ ਕਿਸ ਤਰ੍ਹਾਂ ਦੀ ਵੀਡੀਓ ਬਣਾ ਰਹੀ ਆ। ਜਦੋਂ ਇਹਨੇ ਵੀ ਕਿਹਾ ਨਹੀਂ ਸੀ ਮੁੜਦੀ, ਇਹਨੂੰ ਕਹਿੰਦੀ ਸੀ ਮੈਂ ਤੇਰੇ ਨਾਲ ਵੱਖਰਾ ਲੈ ਜਾਣਾ। ਘਰ 'ਚ ਭੈਣ ਨਾਲ ਵੀ ਲੜਾਈ ਕਰਾਈ, ਭਰਾ ਦੀ ਵੀ ਬਾਂਹ ਤੜਾਈ, ਮਾਂ ਦੇ ਵੀ ਹੱਥੀਂ ਪਈ। ਇਸ ਦੌਰਾਨ ਇਹਨਾਂ ਦੇ ਕਈ ਤੇ ਕਰਾਈਆਂ ਹੋਈਆਂ, ਇਹਨਾਂ ਨੇ ਥਾਣੇ ਵਿੱਚ ਰਿਪੋਰਟਸ ਕਰਾਈਆਂ ਸੀ ਵੀ ਸਾਡੇ ਤੇ ਇਸ ਤਰ੍ਹਾਂ ਅਟੈਕ ਕਰਦੀ ਹੈ। ਉਹ ਵੀ ਇਹਨਾਂ ਕੋਲ ਸਾਰੇ ਪ੍ਰੂਫ ਹੈਗੇ ਜੇ।
ਰੁਕ ਜਾਓ ਹਲੇ।
ਬਾਕੀ ਹੁਣ ਜੋ ਵੀ ਆ ਕਾਰਵਾਈ ਜਿਸ ਤਰ੍ਹਾਂ ਪ੍ਰਸ਼ਾਸਨ ਕਰੇਗਾ, ਉਹ ਇਹਨਾਂ ਨੂੰ ਮਨਜ਼ੂਰ ਜੇ।